ਸਰਦੀਆਂ ਦਾ ਮੌਸਮ ਕੀ ਸ਼ੁਰੂ ਹੋ ਗਿਆ ਤੇ ਚੋਰਾਂ ਦੇ ਵੀ ਨਜ਼ਾਰੇ ਲੱਗ ਗਏ ਨੇ, ਜਿੱਥੇ ਮਾਲਕ ਬੇਫਿਕਰ ਹੋ ਕੇ ਘਰ ਦੇ ਵਿੱਚ ਰਜਾਈਆਂ ਦਾ ਆਨੰਦ ਮਾਣ ਰਹੇ ਨੇ, ਪਰ ਦੂਜੇ ਪਾਸੇ ਚੋਰ ਹੁਣ ਹੱਥ ਸਫਾਇਆ ਕਰ ਰਹੇ ਨੇ। ਤਸਵੀਰਾਂ ਨੂੰ ਦੇਖ ਕੇ ਤਾਂ ਇੰਜ ਜਾਪ ਰਿਹਾ ਜਿਵੇਂ ਦੁਕਾਨ ਮਾਲਿਕ ਆਪਣਾ ਮਾਲ ਗੱਡੀ ਦੇ ਵਿੱਚ ਲੱਦ ਰਿਹਾ ਹੋਵੇ, ਪਰ ਨਹੀਂ, ਇਹ ਤਾਂ ਚੋਰ ਨੇ ਜੋ ਬੇਫਿਕਰ ਹੋ ਕੇ ਥੈਲੇ ਗੱਡੀ ਦੇ ਵਿੱਚ ਲੱਦਦੇ ਨਜ਼ਰ ਆਏ ਤੇ ਘਟਨਾ ਕੈਮਰੇ 'ਚ ਕੈਦ ਹੋ ਗਈ। ਮਾਮਲਾ amritsar ਦੇ ਥਾਣਾ ਕੋਤਵਾਲੀ ਦੇ ਅਧੀਨ ਆਉਂਦੇ ਇਲਾਕਾ ਕਟੜਾ ਜੈਮਲ ਸਿੰਘ ਦਾ। ਚੋਰਾਂ ਵੱਲੋਂ ਇੱਕ ਬੂਟਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ। ਇਸ ਸੰਬੰਧੀ ਪੀੜਤ ਅਤੇ ਗੁਆਂਢੀਆਂ ਨੇ ਦੱਸਿਆ ਕਿ ਉਹਨਾਂ ਵੱਲੋਂ ਕਟੜਾ ਜੈਮਲ ਵਿਖੇ ਅਰੋੜਾ ਫੁੱਟਵੇਅਰ ਨਾਮ ਦੇ ਦੁਕਾਨ ਚਲਾ ਰਹੇ ਨੇ ਤੇ ਚੋਰਾਂ ਨੇ ਉੱਥੇ ਹੱਥ ਸਫਾਇਆ ਕਰ ਦਿੱਤਾ।
ਮੇਰਾ ਨਾਮ ਸ਼ਿਵਦੇਵ ਸਿੰਘ ਜੀ।
ਹਾਂਜੀ, ਕਿੱਥੇ ਗਈ ਹੈ ਤੁਹਾਡੀ ਦੁਕਾਨ?
ਕਟੜਾ ਜੈਮਲ ਸਿੰਘ ਅਰੋੜਾ ਫੁੱਟਵੇਅਰ ਦੇ ਨਾਮ।
ਤੇ ਕੀ ਹੋਇਆ ਦੇਰ ਰਾਤ?
ਇੱਥੇ ਪਤਾ ਲੱਗਿਆ ਕਿ ਚਾਰ ਵਜੇ ਦਾ ਟਾਈਮ ਸੀ, ਕੋਈ ਸਾਢੇ ਚਾਰ ਵਜੇ ਦਾ, ਕਿ ਸ਼ਟਰ ਮੇਰਾ ਉੱਪਰ ਹੋਇਆ ਪਿਆ, ਸ਼ੀਸ਼ੇ ਟੁੱਟੇ ਪਏ ਆ, ਮਾਲ ਅੰਦਰੋਂ ਚੋਰੀ ਹੈ, ਗੱਲਾ ਵੀ ਚੋਰੀ ਹੈ। ਦਸ ਤੋਂ ਬਾਰਾਂ ਹਜ਼ਾਰ ਮੇਰਾ ਕੈਸ਼ ਹੋਇਆ ਸੀ, ਵਿੱਚ ਚੇਂਜ ਪਿਆ ਹੁੰਦਾ ਪਰਚੀਆਂ, ਉਹ ਵੀ ਖਾਲੀ ਹੈ। ਬਾਕੀ ਖਾਲੀ ਬਾਕਸ ਤੁਹਾਡੇ ਅੱਗੇ ਪਏ ਆ ਸਾਰੇ ਡੱਬੇ, ਤੇ ਦੋ ਜਣਿਆਂ ਦੀ ਸੀਸੀਟੀਵੀ ਦੇ ਕੈਮਰੇ 'ਚ ਫੋਟੋਜ਼ ਵੀ ਆਈਆਂ ਤੇ ਬੋਰਾ ਭਰ ਕੇ ਲੈ ਕੇ ਗਏ ਆ। ਮਾਲ ਕਾਫੀ ਚੋਰੀ ਹੋਇਆ, ਮੇਰਾ ਨੁਕਸਾਨ ਕਾਫੀ ਹੈ। ਬਾਕੀ ਸਾਰਾ ਖਲੇਰਾ ਪਿਆ, ਸ਼ੀਸ਼ਾ ਵੀ ਟੁੱਟਾ ਪਿਆ, ਸ਼ਟਰ ਵੀ ਉੱਪਰ ਹੈ। ਬਾਕੀ ਦੇਖੋ ਹੁਣ ਕੀ ਹੁੰਦਾ।
ਤਾਂ ਫੋਟੋ ਜੀ ਸਾਹਮਣੇ ਆਈ ਹੈ ਦੋਨੋਂ ਨੌਜਵਾਨਾਂ ਦੀ, ਤਾਂ ਕਿਹਨਾਂ ਦੇ ਵੱਲੋਂ ਫੋਟੋ ਖਿੱਚੀ ਗਈ ਹੈ?
ਇਹ ਮਾਰਕੀਟ 'ਚ ਕੈਮਰੇ ਲੱਗੇ ਸੀ, ਉਹ ਕਢਵਾਏ ਮੈਂ ਸੀਸੀਟੀਵੀ, ਉਹਦੇ 'ਚ ਪਤਾ ਲੱਗਿਆ।
ਹੂੰ ਹੂੰ। ਤਾਂ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੇ ਸਾਹਮਣੇ ਅੰਕਲ ਨੇ ਕੋਠੇ ਤੇ ਖੜੇ ਸੀ, ਉਹਨਾਂ ਨੇ ਦੇਖਿਆ ਵੀ ਇਹਨਾਂ ਨੂੰ।
ਹਾਂ, ਉਹਨਾਂ ਨੇ ਦੇਖਿਆ ਵੀ ਇਹ, ਆਵਾਜ਼ ਵੀ ਮਾਰੀ ਹੈ, ਨਹੀਂ ਭੱਜੇ ਉਹ। ਬਸ ਉਹਨਾਂ ਨੇ ਫੋਟੋਆਂ ਖਿੱਚ ਕੇ ਆਪਣੇ ਕੋਲ ਰੱਖੀਆਂ, ਉਹੀ ਹੁਣ ਸਾਨੂੰ ਸ਼ੇਅਰ ਕੀਤੀਆਂ ਕਿ ਇਹ ਦੇਖੋ ਕਿ ਇਹ ਦੋ ਜਾਣੇ ਹੈਗੇ ਆ।
ਤਾਂ ਕੀ ਕੋਈ ਚੌਂਕੀਦਾਰ ਨਹੀਂ ਲੱਗਾ ਹੋਇਆ ਮਾਰਕੀਟ?
ਨਹੀਂ, ਮਾਰਕੀਟ ਕੋਈ ਚੌਂਕੀਦਾਰ ਨਹੀਂ ਜੀ, ਕੋਈ ਐਸੋਸੀਏਸ਼ਨ ਨਹੀਂ ਹੈਗੀ ਇੱਥੇ ਮਾਰਕੀਟ 'ਚ।
ਹੂੰ। ਤੁਹਾਡੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ?
ਹਾਂਜੀ ਹਾਂਜੀ ਦਿੱਤੀ ਗਈ ਹੈ ਜੀ। ਉਹ ਮੌਕੇ ਤੇ ਆ ਕੇ ਫੋਟੋਆਂ ਖਿੱਚ ਗਏ, ਸਭ ਕੁਝ ਰਿਪੋਰਟ ਲਿਖ ਕੇ ਲੈ ਗਏ ਆ।
ਤਾਂ ਟੋਟਲ ਕਿੰਨੇ ਦਾ ਨੁਕਸਾਨ ਹੋ ਚੁੱਕਾ ਹੈ?
ਮੇਰੇ ਖਿਆਲ ਨਾਲ ਪੰਜਾਹ ਤੋਂ ਸੱਠ ਤੇ ਹੈਗਾ ਕਿ ਬਾਰਾਂ ਹਜ਼ਾਰ ਤੇ ਕੈਸ਼ ਹੀ ਹੈ ਮੇਰਾ, ਬਾਕੀ ਮਾਲ ਹੈ।
ਤਾਂ ਦੋ ਬੋਰੇ ਭਰ ਕੇ ਲੈ ਗਏ ਨੇ?
ਹਾਂਜੀ ਜੀ, ਦੋ ਬੋਰੇ ਆ, ਪੂਰੇ ਫੁੱਲ ਫੁੱਲ ਹੈ। ਮੈਂ ਨਹੀਂ ਪਤਾ ਕੀ ਪੇਅਰ ਹੈਗੇ, ਬਾਕੀ ਡੱਬੇ ਤੁਹਾਡੇ ਅੱਗੇ ਪਏ ਆ, ਲੂਜ਼ ਮਾਲ ਵੀ ਲੈ ਗਏ ਆ, ਬਾਕਸ ਵੀ ਲੈ ਗਏ ਆ।
ਤਾਂ ਡੱਬੇ ਖਾਲੀ ਦਾ ਦਾ ਗਏ?
ਹਾਂਜੀ, ਇਹ ਤੁਹਾਡੇ ਅੱਗੇ ਪਏ ਆ, ਤੁਸੀਂ ਚੈੱਕ ਕਰ ਸਕਦੇ ਹੋ।
ਤਾਂ ਕੀ ਕਾਰਵਾਈ ਦੀ ਮੰਗ ਕਰਦੇ ਹੋ, ਕੀ ਕਾਰਵਾਈ ਹੋਣੀ ਚਾਹੀਦੀ?
ਦੇਖੋ ਜੀ, ਮੈਂ ਤੇ ਕਹਾਂਗਾ ਚੈੱਕ ਕਰਾਓ। ਇਹ ਦੇਖੋ ਪੂਰੀ ਮਾਰਕੀਟ ਹੈ, ਮਾਰਕੀਟ ਨੂੰ ਸਾਥ ਦੇਣਾ ਚਾਹੀਦਾ, ਮੇਰੇ ਨਾਲ ਚੱਲਣ ਸਾਰੇ, ਇਹ ਪਤਾ ਲੱਗੇ ਯਾਰ ਅੱਜ ਮੇਰੇ ਨਾਲ ਹੋਇਆ, ਕੱਲ ਨੂੰ ਤੁਹਾਨੂੰ ਵੀ ਹੋ ਸਕਦੀ ਇਹ ਚੀਜ਼। ਪਰ ਮੇਰਾ ਤੇ ਨੁਕਸਾਨ ਹੋ ਗਿਆ ਨਾ।
ਹੂੰ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਚੌਂਕੀਦਾਰ ਰੱਖਣਾ ਚਾਹੀਦਾ ਮਾਰਕੀਟ ਵਾਲਿਆਂ ਨੂੰ।
ਬਿਲਕੁਲ ਰੱਖੋ, ਅਸੀਂ ਤੇ ਪੇ ਕਰਨ ਨੂੰ ਤਿਆਰ ਹਾਂ। ਅਸੀਂ ਤੇ ਕਹਿੰਦੇ ਹੁਣੇ ਰੱਖੋ, ਮਾਰਕੀਟ ਦੀ ਐਸੋਸੀਏਸ਼ਨ ਹੀ ਹੈ।
ਭਾਈ, ਕੀ ਨਾਮ ਹੈ ਜੀ ਆਪਣਾ?
ਮੇਰਾ ਰੁਪਿੰਦਰ ਸਿੰਘ।
ਹਾਂਜੀ, ਕਿੱਥੇ ਹੈ ਤੁਹਾਡੀ ਦੁਕਾਨ?
ਮੇਰੀ ਵੀ ਇਹਨਾਂ ਦੇ ਕੋਲ ਹੀ ਦੁਕਾਨ ਹੈ ਜੀ।
ਹਾਂਜੀ।
ਔਰ ਮੈਂ ਕਹਿਣਾ ਚਾਹ ਰਿਹਾ ਵੀ ਇੱਥੇ ਰਾਤ ਨੂੰ ਕੋਈ ਵੀ ਸੇਫ ਨਹੀਂ ਹੈਗਾ ਔਰ ਕੋਲ ਵਾਕਿੰਗ ਡਿਸਟੈਂਸ ਤੇ ਕੋਤਵਾਲੀ ਥਾਣਾ ਵਾ ਔਰ ਥਾਣੇ ਦੇ ਕੋਲ ਹੋਣ ਦੇ ਬਾਵਜੂਦ ਵੀ ਅਸੀਂ ਦੁਕਾਨਦਾਰ ਹਰ ਵੇਲੇ ਡਰ ਦੇ ਮਾਹੌਲ 'ਚ ਜੀ ਰਹੇ ਹਾਂ। ਰਾਤ ਦੇ ਟਾਈਮ ਨਾ ਇੱਥੇ ਕੋਈ ਗਸ਼ਤ ਹੈ ਪੁਲਿਸ ਦੀ, ਨਾ ਕੋਈ ਪੀਸੀਆਰ, ਨਾ ਕੋਈ ਸਟਰੀਟ ਲਾਈਟ ਹੈ।
ਔਰ ਮੈਂ ਖੁਦ ਹੈਰਾਨ ਹੋ ਰਿਹਾ ਕਿ ਰਾਤ ਨੂੰ ਇੱਥੇ ਜੋ ਟੂਰਿਸਟ ਆਉਂਦੇ ਨੇ, ਉਹਨਾਂ ਦੇ ਵਿਚਾਰਿਆਂ ਦਾ ਕੀ ਹਾਲਤ ਹੁੰਦੀ ਹੋਏਗੀ। ਇਹਦੇ ਬਾਰੇ ਪੁਲਿਸ ਪ੍ਰਸ਼ਾਸਨ ਕੋਲ ਜਵਾਬ ਲਿੱਤਾ ਜਾਵੇ ਵੀ ਸਾਡੀ ਕੀ ਸਿਕਿਉਰਿਟੀ ਹੈ। ਸੋ ਸਾਡੀ ਇਹੀ ਮੰਗ ਹੈ ਕਿ ਸਾਡੇ ਦੁਕਾਨਦਾਰ ਵੀਰ ਦਾ ਸਾਰੇ ਨੁਕਸਾਨ ਦੀ ਭਰਪਾਈ ਪ੍ਰਸ਼ਾਸਨ ਕਰੇ ਔਰ ਜੋ ਵੀ ਇੱਥੇ ਰਾਤ ਨੂੰ ਡਿਊਟੀ ਮੁਲਾਜ਼ਮਾਂ ਦੀ ਲਗਾਈ ਜਾਵੇ, ਜਿਹਦੀ ਕਿ ਬਹੁਤ ਸਖਤ ਲੋੜ ਹੈ। ਹਾਂਜੀ ਹਾਂਜੀ।
ਉੱਥੇ ਹੀ ਥਾਣਾ ਕੋਤਵਾਲੀ ਤੇ ਪੁਲਿਸ ਅਧਿਕਾਰੀ ਜਸਪਾਲ ਸਿੰਘ ਨੇ ਦੱਸਿਆ ਕਿ ਸੀਸੀਟੀਵੀ ਦੇ ਵਿੱਚ ਦੋ ਨੌਜਵਾਨਾਂ ਵੱਲੋਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਜਲਦੀ ਹੀ ਇਹਨਾਂ ਦੀ ਪਹਿਚਾਣ ਕਰਕੇ ਕਾਬੂ ਕੀਤਾ ਜਾਵੇਗਾ।
ਨੇ ਜਿੰਦਰਾ ਤੋੜ ਕੇ ਉਹਦਾ ਦੇ ਵਿੱਚ ਐਂਟਰ ਕਰਕੇ ਬੂਟਾਂ ਦੇ ਜੋੜੇ ਕੱਢ ਕੇ ਲੈ ਗਿਆ। ਬਹੁਤ ਸੀਸੀਟੀਵੀ ਫੁਟੇਜ ਸਾਡੇ ਕੋਲ ਆ ਗਈ ਹੈ ਤੇ ਬਹੁਤ ਜਲਦੀ ਅਸੀਂ ਇਹਨਾਂ ਨੂੰ ਲੱਭ ਲਾਂਗੇ।
ਜਸਪਾਲ ਜੀ, ਕਿੰਨੇ ਕੁ ਜੋੜੇ ਨੇ ਜਿਹੜੇ ਅ, ਚੋਰੀ ਕੀਤੇ ਗਏ ਨੇ? ਕੋਈ ਦੱਸਿਆ ਜੀ ਆਈਡੀਆ ਉਹਨਾਂ ਨੇ?
ਇਹ ਜੋ ਕੰਪਲੇਂਟ ਲਿਖ ਰਹੇ ਨੇ ਜੀ, ਉਹ ਆਪਣਾ ਹਿਸਾਬ ਦਾ ਲਾ ਕੇ ਦੱਸਣਗੇ।
ਤਾਂ ਸਰ, ਸੀਸੀਟੀਵੀ ਦੇ ਵਿੱਚ ਕਿੰਨੇ ਜਾਣੇ ਦਿਖਾਈ ਦੇ ਰਹੇ ਨੇ ਜਿਨ੍ਹਾਂ ਵੱਲੋਂ ਚੋਰੀ ਕੀਤੀ ਗਈ ਹੈ?
ਫੁਟੇਜ ਮੇਰੇ ਕੋਲ ਜਿਹੜੀ ਆਈ, ਉਹ ਚ ਦੋ ਜਣੇ ਨਜ਼ਰ ਆ ਰਹੇ ਆ।
ਹੂੰ।
ਬਾਕੀ ਆਪਾਂ ਅੱਗੇ ਵੀ ਦੇਖਦੇ ਹਾਂ ਕਿ ਪਿੱਛੇ ਕੋਈ ਹੋਵੇ।
ਤਾਂ ਸਰ, ਸ਼ਟਰ ਕਿੱਦਾਂ ਤੋੜਿਆ ਗਿਆ ਜੀ ਨੌਜਵਾਨਾਂ ਦੇ ਵੱਲੋਂ?
ਉਹ ਲੱਗ ਰਿਹਾ ਜੀ ਕਿਸੇ ਨੇ ਥੱਲੇ ਕੋਈ ਚੀਜ਼ ਅੜਾ ਕੇ ਤੁਹਾਨੂੰ ਉੱਪਰ ਚੁੱਕੇ ਗਏ।
ਜੈਕ ਲਗਾਇਆ ਗਿਆ ਜੀ?
ਜੈਕ ਨਾ ਤਾਂ ਤੁਸੀਂ ਦੇਖਿਆ ਨਾ ਮੈਂ ਦੇਖਿਆ, ਇਹ ਤਾਂ ਪਰਸੈਪਸ਼ਨ ਹੈ ਨਾ, ਕੋਈ ਚੀਜ਼ ਇਹ
ਹੂੰ।
ਤੇ ਨ- ਨਕਦੀ ਵੀ ਸਰ ਕੁਛ ਲਿੱਤੀ ਗਈ ਹੈ ਜਿਹਨਾਂ ਨੂੰ ਚੁੱਕੀ ਗਈ, ਕੋਈ ਦੱਸਿਆ ਨਾ ਕੰਪਲੇਂਟ?
ਨਜ਼ਰ ਆਊ ਫਿਰ ਕਿਸੇ। ਕਹਿ ਰਹੇ ਗੱਲੇ 'ਚ ਕੋਈ ਉਹਨਾਂ ਦੇ ਖੁੱਲੇ ਪੈਸੇ ਸੀਗੇ ਜਿਹੜੇ ਉਹ ਅਹ, ਛੱਡ ਜਾਂਦੇ ਖੁੱਲੇ ਪੈਸੇ।
ਹੂੰ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਆ ਗਈ ਕੰਪਲੇਂਟ ਉਹਨਾਂ ਦੀ, ਆ ਗਈ ਜੀ, ਕਾਰਵਾਈ ਕਰ ਰਹੇ ਹਾਂ।
ਦੇਖਿਆ ਜਾਵੇ ਤਾਂ ਆਏ ਦਿਨ ਚੋਰੀ ਦੀਆਂ ਵਾਰਦਾਤਾਂ 'ਚ ਇਜ਼ਾਫਾ ਹੋ ਰਿਹਾ ਹੈ। ਬੇਸ਼ੱਕ ਇਹਨਾਂ ਦੀਆਂ ਤਸਵੀਰਾਂ ਕੈਮਰੇ 'ਚ ਕੈਦ ਹੋ ਜਾਂਦੀਆਂ ਨੇ, ਪੁਲਿਸ ਦੀ ਗ੍ਰਿਫਤ ਤੋਂ ਹਮੇਸ਼ਾ ਕੋਹਾਂ ਦੂਰ ਰਹਿੰਦੇ ਨੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।